ਬਿਨਾਂ ਕਿਸੇ ਐਫਰਟ ਦੇ ਮੋਦੀ ਦੀ ਬਣਾਈ ਗਈ ਕਮੇਟੀ ਵੱਲੋਂ ਕਲੋਜ਼ ਕਰ ਦਿੱਤੇ ਗਏ ਸੀ। ਸਿੱਖ ਜੈਨੋਸਾਈਡ ਨੂੰ ਹੋਏ ਪੂਰੇ ਚਾਲੀ ਸਾਲ ਹੋ ਗਏ ਨੇ ਤੇ ਇਹ ਚਾਲੀ ਸਾਲ ਵਿੱਚ ਸਿਰਫ ਦਸ ਮਰਡਰ ਕੇਸਿਸ ਵਿੱਚ ਸਜ਼ਾ ਸੁਣਾਈ ਗਈ ਹੈ ਤੇ ਸਿਰਫ ਪੱਚੀ ਉਮਰ ਕੈਦ ਦੇ ਫੈਸਲੇ ਲਿੱਤੇ ਗਏ ਨੇ। ਇਹ ਕੇਸਿਸ ਵਿੱਚ ਰੇਟ ਆਫ ਕਨਵਿਕਸ਼ਨ ਇੱਕ ਪਰਸੈਂਟ ਤੋਂ ਵੀ ਘੱਟ ਹੈ। ਜਿੰਨੇ ਵੀ ਲਾਇਰਸ ਇਹ ਕੇਸਿਸ ਵਿੱਚ ਇਨਵੋਲਵਡ ਨੇ, ਉਹਨਾਂ ਦਾ ਕਹਿਣਾ ਹੈ ਕਿ ਅੱਜ ਤੱਕ ਇਹ ਕੇਸਿਸ ਦੀ ਸੁਣਵਾਈ ਸਿਰਫ ਡਿਲੇ ਹੀ ਹੋ ਰਹੀ ਹੈ। ਜਿੰਨੇ ਵੀ ਜ਼ਿੰਮੇਵਾਰ ਬੰਦੇ ਤੇ ਪੁਲਿਸ ਵਾਲੇ ਨੇ, ਅੱਜ ਵੀ ਓਪਨਲੀ ਘੁੰਮ ਰਹੇ ਨੇ। ਕਾਂਗਰਸ ਲੀਡਰ ਜਿਵੇਂ ਸੱਜਣ ਕੁਮਾਰ, ਲਲਿਤ ਮਾਕਨ, ਐਚ ਕੇ ਐਲ ਭਗਤ, ਜਗਦੀਸ਼ ਤਿਤਲਰ ਤੇ ਹੋਰ ਵੀ ਬਹੁਤ ਪੋਲੀਟੀਸ਼ੀਅਨ ਨੇ ਜੋ ਇਹ ਰਾਇਟਸ ਨੂੰ ਭੜਕਾਉਣ ਲਈ ਜ਼ਿੰਮੇਵਾਰ ਸੀ ਤੇ ਅੱਜ ਵੀ ਫਰੀਲੀ ਘੁੰਮ ਰਹੇ ਨੇ। ਇਹ ਦੰਗਿਆਂ ਤੋਂ ਬਾਅਦ ਰਾਜੀਵ ਗਾਂਧੀ ਨੇ ਇੱਕ ਰੈਲੀ ਵਿੱਚ ਕਿਹਾ ਸੀ ਕਿ ਜਦੋਂ ਕੋਈ ਵੱਡਾ ਪੇੜ ਡਿੱਗਦਾ ਹੈ ਤਾਂ ਧਰਤੀ ਤਾਂ ਹਿੱਲਦੀ ਹੈ। ਤੇ ਇਹ ਲਾਈਨ ਤੋਂ ਰਾਜੀਵ ਗਾਂਧੀ ਸਿੱਖ ਜੈਨੋਸਾਈਡ ਨੂੰ ਸਹੀ